ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਵਧੀਆ ਹੋਵੋਗੇ। ਲੈ ਕਿਹੜੀਆਂ? ਹਾਂਜੀ, ਸਵੇਰ ਦੇ ਵੱਜ ਗਏ ਨੇ ਪੰਜ ਤੇ ਆਪਾਂ ਘਰੋਂ ਲੱਗੇ ਸੀ ਚੱਲਣ। ਸਾਰਾ ਸਮਾਨ ਆਪਾਂ ਗੱਡੀ 'ਚ ਰੱਖ ਲਿਆ, ਦੋਨੇ ਗੱਡੀਆਂ ਫੁੱਲ ਹੋ ਗਈਆਂ ਨੇ। ਹਾਂ ਕਾਕੇ, ਹੋ ਗਿਆ ਰੈਡੀ ਹੈ? ਅੱਛਾ, ਕੀ
ਮੇਰੇ ਕੋਲ ਚਾਨਣ ਕਾਹਤੋਂ ਲਿਆਂਦੀ? ਲੈ ਚੱਲਦੀ ਆ।
ਤੇਰੇ ਕੋਲ ਚਾਨਣ ਕਾ ਲਿਆਂਦੀ? ਅੱਛਾ, ਲਾਈਟ ਚੱਲਦੀ ਆ। ਉਹ ਹਰਪ੍ਰੀਤ ਨੇ ਰੱਖਿਆ, ਉਹ ਕਿੱਥੇ ਰੱਖਿਆ ਸੀ? ਹਾਂਜੀ, ਆਪਾਂ ਪਹੁੰਚ ਗਏ ਹਾਂ ਤੇ ਆਪਾਂ ਆਏ ਸੀਗੇ ਹੋਸਪਿਟਲ। ਆਪਾਂ ਨੂੰ ਡਾਕਟਰ ਨੇ ਬੁਲਾਇਆ ਸੀਗਾ ਸਵੇਰੇ ਸੱਤ ਵਜੇ, ਤਾਂ ਕਰਕੇ ਜਲਦੀ ਆਉਣਾ ਪਿਆ। ਚਲੋ ਦੇਖਦੇ ਹਾਂ ਜਾ ਕੇ।
ਤੇ ਦੀ ਪਾਪਾ ਤੇ ਦਾਦੀ ਮੈਨੂੰ ਤੀ ਤੇ ਦੀ ਸੀ ਤੇ ਦਾਦੀ
ਤੇਰੀ ਗੱਡੀ ਮੇਰੇ ਮੂਹਰੇ ਮੂਹਰੇ ਆਂਦੀ ਸੀਗੀ।
ਮੈਨੂੰ।
ਆ ਮੰਮੀ ਬੰਦ ਕਰ ਦੇ ਬਸ। ਹਾਂਜੀ, ਹੁਣ ਆਪਾਂ ਆ ਗਏ ਹਾਂ ਹੋਸਪਿਟਲ ਦੇ ਰੂਮ 'ਚ। ਸੈਪਰੇਟ ਰੂਮ ਆਪਾਂ ਲੈ ਲਿਆ ਸੀਗਾ, ਬਟ ਆਪਣਾ ਜਿਹੜਾ ਪੇਸ਼ੈਂਟ ਆ ਉਹ ਹਜੇ ਨੀਚੇ ਹੀ ਰੱਖਿਆ ਹੋਇਆ ਉਹਨਾਂ ਨੇ ਵਾਰਡ ਦੇ ਵਿੱਚ, ਅਤੇ ਜਿਹੜਾ ਆਪਣਾ ਬੇਬੀ ਆ ਉਹ ਵੀ ਬੱਚਿਆਂ ਵਾਲੇ ਹੋਸਪਿਟਲ 'ਚ ਐਡਮਿਟ ਕਰਾਇਆ ਹੋਇਆ। ਥੋੜ੍ਹੀ ਜਿਹੀ ਪ੍ਰੋਬਲਮ ਸੀ, ਤਾਂ ਕਰਕੇ ਉੱਧਰ ਲੈ ਗਏ ਉਹਨੂੰ।
ਪਾਪਾ ਤੂੰ ਟਿੱਪੀ ਲਾ ਰਹੀ।
ਅੱਜ ਆਪਣਾ ਹੋ ਗਿਆ ਹੋਸਪਿਟਲ 'ਚ ਤੀਜਾ ਦਿਨ ਅਤੇ ਬਟ ਬੇਬੀ ਆਪਾਂ ਨੂੰ ਹਜੇ ਵੀ ਨਹੀਂ ਦਿੱਤਾ ਉਹਨਾਂ ਨੇ। ਬਸ ਉਹੀ ਕਿ ਜਾਂਦੇ ਹੋਏ ਹੀ ਲੈਣਾ ਪੈਣਾ, ਇੱਧਰੋਂ ਛੁੱਟੀ ਮਿਲ ਜਾਣੀ ਹੈ ਅਤੇ ਉੱਧਰੋਂ ਵੀ ਛੁੱਟੀ ਮਿਲ ਜਾਣੀ ਹੈ। ਅਤੇ ਹਜੇ ਤੱਕ ਤਿੰਨ ਦਿਨ ਹੋ ਗਏ ਨੇ, ਤਿੰਨ ਦਿਨਾਂ ਦਾ ਵਿਚਾਰਾ ਉੱਥੇ ਹੀ ਆ।
ਦਾਦੀ ਦੁਖੀ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ। ਤੂੰ ਖਾਇਆ ਕਿਉਂ ਨਹੀਂ ਫਿਰ ਆਰਾਮ ਨਾਲ? ਹੈਂ?
ਪਤਾ ਨਹੀਂ ਇੰਨੀਆਂ ਗੱਲਾਂ ਕਿੱਥੋਂ ਆਉਂਦੀਆਂ ਨੇ ਇਹਨੂੰ।
ਵਿਹਲਾ ਗੱਲਾਂ ਮਾਰਨ ਹੋਰ ਇਹਨੂੰ ਕੀ ਵੰਡ ਲਈਆਂ ਹੋਈਆਂ।
ਹੂੰ। ਰਾਤ ਫੋਨ ਕਰਿਆ ਉਹਨਾਂ ਨੇ, ਉਹ ਵੀ ਉਹਨੇ ਕਰਿਆ ਸੀ ਇਹਨਾਂ ਨੇ।
ਹਾਂਜੀ, ਛੁੱਟੀ ਆਪਣੀ ਕੱਟਤੀ ਆ ਤੇ ਇੱਧਰੋਂ ਆਪਾਂ ਸਮਾਨ ਸਮੂਨ ਪੈਕ ਕਰ ਲਿਆ ਤੇ ਬਸ ਹੁਣ ਆਪਾਂ ਘਰ ਨੂੰ ਹੀ ਚੱਲੇ ਆ।
ਤੈਨੂੰ ਹੁਣੇ ਇਹੋ ਜਿਹੀਆਂ ਗੱਲਾਂ ਆਉਂਦੀਆਂ, ਵੱਡੇ ਹੋਏ ਤਾਂ ਮੈਂ ਜਵਾਕ ਸੁਣੇ ਸੀ ਲੜਾਉਂਦੇ, ਤੂੰ ਹੁਣੇ ਨਿੱਕੀ ਹੋਈ ਲੜਾਉਣ ਲੱਗ ਗਈ। ਕਿੱਥੇ ਚੱਲਦੀ ਤੂੰ?
ਕਿੱਡਾ ਖਰਾਬ ਹੈਗਾ ਹੈ।
ਅਸੀਂ ਨਹੀਂ ਤੈਨੂੰ ਲੈ ਕੇ ਜਾਂਦੇ।
ਨਾ ਪੁੱਤ।
ਆਏਗਾ ਤੂੰ ਕਰਦਾਗਾ ਕਿ ਓਏ ਕੱਲਾ ਨਹੀਂ ਜਾਣਾ ਹੈਗਾ। ਹਾਂ, ਦੇਖ ਲਿਓ ਮਾੜਾ ਜਿਹਾ। ਹਾਂ, ਸੋਫੇ ਸੋਫੇ ਚੈੱਕ ਕਰ ਲਿਓ। ਅੱਛਾ, ਉੱਧਰ ਖੜੀ ਆ। ਪਤਾ ਨਹੀਂ ਪਾਪਾ ਕੋਈ ਸਮਾਨ ਰਹਿ ਗਿਆ।
ਪਾਪਾ ਨਹੀਂ ਦਾ ਕਾਕਾ।
ਉਹ ਦਾ ਧਰ ਦੇ ਜਿਹੜਾ ਸੌਖਾ ਆ ਜਾਂਦਾ।
ਪਾਪੇ ਨਹੀਂ ਦਾ
ਹੋਰ ਹੁੰਦਾ ਨਹੀਂ ਫਿਰ ਨਾ ਨਾਮ ਤਾਂ ਸੌਖਾ ਧਰ ਦੇ ਜਿਹੜਾ।
ਕਹਿੰਦੀ ਦੀਦੀ ਕਹਿੰਦੀ ਮੈਂ ਨਹੀਂ ਆਉਂਦੀ ਘਰੇ।
ਸੁੱਤਾ ਪਿਆ ਤਾਂ
ਆ ਗਈ ਦੀਦੀ ਤੇਰੇ ਮਗਰ।
ਸੁੱਤਾ ਪਿਆ ਤਾਂ ਜਮਾਂ। ਸੁੱਤੀ ਪਈ ਆ ਜਮਾਂ। ਸੌਖਾ ਜਿਹਾ ਨਾ ਹੋਵੇ, ਸੌਖਾ ਜਿਹਾ।
ਹੁਣ ਤਾਂ ਬਾਹਲੀ ਮਾੜੀ ਜਿਹੀ ਲੱਗਦੀ ਆ ਨਾ।
ਦੀਦੀ ਕਹਿੰਦੀ ਮੈਂ ਨਹੀਂ ਘਰੇ ਆਉਂਦੀ। ਕਰਦੀ ਆ ਵੀ।
ਕੀ ਕਹਿੰਦੀ?
ਦੀਦੀ ਕਹਿੰਦੀ ਮੈਂ ਨਹੀਂ ਘਰੇ ਆਉਂਦੀ।
ਅੱਛਾ।
ਆ ਗਈ ਦੀਦੀ ਤੇਰੇ ਮਗਰ।
ਅੱਖਾਂ ਚੋਂਦੀ ਤੇ ਦੋਨੇ ਅੱਖਾਂ ਚੋਂਦਾ ਦਾ।
ਅੱਛਾ, ਦੋਨੇ ਅੱਖਾਂ ਖੋਲਦਾ, ਤੂੰ ਦੇਖਿਆ?
ਕਾਕਾ ਕਾਕਾ, ਕੀ ਹੋਇਆ ਚਾਚਾ? ਕੀ ਹੋਇਆ? ਕੀ ਹੋਇਆ? ਕੀ ਹੋਇਆ? ਕੀ ਹੋਇਆ?
ਕੀ ਹੋਇਆ? ਕੀ ਹੋਇਆ?
ਕੀ ਹੋ ਗਿਆ? ਰੋਂਦਾ ਸੀ?
ਹਮ।
ਰੋਂਦਾ ਸੀਗਾ?
ਹਮ। ਕੀ ਹੋਇਆ? ਹਾਂ, ਇਹਦੇ ਆਪਣੀ ਇਹਦੇ।
ਇਹਦੇ ਆਪ ਮਿੱਟੀ ਲੁਕੋਏ ਹੋਏ ਆ।
ਹਮ।
ਠੰਡਾ ਛੋਟਾ ਨਾ ਇਹ, ਇਹ ਨਿੱਕਾ ਕਾਕਾ ਨਾ। ਹਾਂ,
ਇਹ
ਛੇੜਦੇ ਨਹੀਂ ਹੁੰਦੇ ਨਾ।
ਮੈਂ ਕੰਦਾ ਤੰਬੋ ਛੇਦਨਾ ਮੈਂ ਕਾ ਤੰਬੋ ਛੇਦਨਾ।
ਕੰਬਲ ਛੇੜ ਕੇ ਕੀ ਕਰਨਾ ਹੈ?
ਇਹ ਕੰਦਾ ਤੰਬੋ ਛੇਦਾ ਕਾਕੋ ਨਹੀਂ ਛੇਦੇਦਾ।
ਚੰਗਾ, ਠੀਕ ਹੈ, ਬਸ ਛੇੜ ਲੈਣਾ।
ਕੀ ਹੋਇਆ? ਚਾਚੀ, ਕੀ ਹੋਇਆ? ਤੁਸੀਂ ਹੁੰਦਾ ਵੇਟ ਮੈਂ।
ਪੈ ਜਾ, ਪੈ ਜਾ, ਕੁਛ ਨਹੀਂ ਹੋਇਆ।